ਇੱਕ ਵੱਜ ਗਿਆ ਦੁਪਹਿਰ ਦਾ ਯਾਰ, ਹੁਣ ਗਰਮੀ ਹੋਈ ਆ। ਅੱਜ ਯਾਰ ਸੰਡੇ ਨੂੰ ਜਸਟ ਪਲਾਨ ਕੀਤਾ ਸੀਗਾ ਕਿ ਅਗਲਾ ਆਪਣਾ ਜਿਹੜਾ ਟੂਰ ਆਉਂਦਾ ਉਦੋਂ ਪਹਿਲਾਂ GoPro ਦੀ ਟੈਸਟਿੰਗ ਕਰ ਲਈਏ। ਟੈਸਟਿੰਗ ਕਿਉਂ? ਕਿਉਂਕਿ ਪੋਜੀਸ਼ਨ ਥੋੜ੍ਹੀ ਜਿਹੀ ਪਹਿਲਾਂ ਨਾਲੋਂ ਚੇਂਜ ਕੀਤੀ ਆ ਯਾਰ। ਪਹਿਲਾਂ ਕੀ ਸੀ ਨਾ, ਪ੍ਰੋਪਰ ਹੈਂਡਲ ਬਾਰ ਨਹੀਂ ਦਿਖਦਾ ਸੀਗਾ, ਕਦੇ ਉੱਪਰ ਕਦੇ ਨੀਚੇ, ਥੋੜ੍ਹਾ ਜਿਹਾ ਐਂਗਲ ਸੈੱਟ ਕਰਨ ਵਾਲਾ ਸੀਗਾ। ਤਾਂ ਕਰਕੇ ਮੈਂ ਅੱਜ ਐਂਗਲ ਚੇਂਜ ਕੀਤਾ ਇਹਦਾ। ਮਾਈਕ ਦਾ ਐਂਗਲ ਸੇਮ ਹੀ ਆ, ਮਾਈਕ ਦੇ ਜੋ ਪੋਜੀਸ਼ਨ ਸੀ ਉੱਥੇ ਹੀ ਰੱਖੀ ਆ, ਜਸਟ ਕੈਮਰੇ ਦਾ ਐਂਗਲ ਚੇਂਜ ਕੀਤਾ ਆਪਾਂ। I hope ਕਿ ਯਾਰ ਇਹਦੇ ਨਾਲ ਜਿਹੜਾ ਵਿਜ਼ਨ ਹੈਗਾ ਅੱਗੇ ਪ੍ਰੋਪਰ ਹੈਂਡਲ ਬਾਰ ਸਾਰਾ ਸਹੀ ਦਿਖਦਾ ਹੋਊਗਾ। ਜਸਟ ਬਾਘੇ ਪੁਰਾਣੇ ਤੱਕ ਹੀ ਆਏ ਸੀ ਕਿਉਂਕਿ ਨੈਕਸਟ ਰਾਈਡ ਦੀ ਤਿਆਰੀ ਆ ਯਾਰ, ਕੁਛ ਕੁ ਸਮਾਨ ਸੀਗਾ ਜਿਹੜਾ ਲੈਣਾ ਸੀਗਾ। ਨੈਕਸਟ ਫਿਰ ਆਪਾਂ ਕਿੱਥੇ ਜਾਂਦੇ ਹਾਂ ਜਲਦੀ ਤੁਹਾਨੂੰ ਦੱਸਾਂਗੇ। ਤੇ ਕੁਛ ਕੁ ਚੀਜ਼ਾਂ ਸੀਗੀਆਂ ਲੈਣ ਵਾਲੀਆਂ ਜਿਹੜੀਆਂ ਆਪਾਂ ਲੈ ਲਈਆਂ ਨੇ। ਤਕਰੀਬਨ ਯਾਰ ਜਦੋਂ ਅਸੀਂ ਮਾਰਚ ਦੇ ਐਂਡ 'ਚ ਜਾ ਕੇ ਆਏ ਸੀ ਗੁਲਾਬਾ ਮਨਾਲੀ ਸਾਈਡ, ਆਲਮੋ ਹਾਂ ਮਾਰਚ ਇਕੱਤੀ ਨੂੰ ਗਏ ਸੀਗੇ, ਅਪ੍ਰੈਲ ਦੇ ਫਸਟ ਵੀਕ ਆਏ ਸੀ। ਉਸ ਤੋਂ ਬਾਅਦ ਦੋ ਮਹੀਨੇ ਬਾਅਦ ਤਕਰੀਬਨ ਅੱਜ ਬੁਲਟ ਕੱਢਿਆ ਬਾਹਰ। ਇਹ ਵੀ ਕੱਲ੍ਹ ਬਾਰਿਸ਼ ਹੋਣੇ ਕਰਕੇ ਅੱਜ ਦੁਬਾਰੇ ਚਲਾਉਣ ਦਾ ਸਬੱਬ ਬਣ ਗਿਆ ਕਿਉਂਕਿ ਮੌਸਮ ਠੀਕ ਹੋ ਗਿਆ ਏ, ਤੇ ਨਹੀਂ ਤਾਂ ਗਰਮੀ ਬਹੁਤ ਜ਼ਿਆਦਾ ਹੁੰਦੀ ਤੇ ਕਿੱਥੇ ਚਲਾਉਣ ਨੂੰ ਜੀ ਕਰਦਾ ਯਾਰ। ਫਿਰ ਅੱਜ ਸਵਾਦ ਆ ਗਿਆ ਚਲਾਉਣ ਦਾ। ਟੈਂਕ ਆਪਾਂ ਕਰਾਤਾ ਫੁੱਲ ਇਹਦਾ, ਟੈਂਕ ਫੁੱਲ ਕਰਕੇ ਖੜਾ ਦੇਣਾ ਹੁਣ। ਚਲੋ ਜਲਦੀ ਤੁਹਾਨੂੰ ਦੱਸ ਦੇ ਕਿ ਨਾ ਕਿੱਥੋਂ ਦਾ ਪਲਾਨ ਆ ਤੇ ਕਿੱਥੇ ਜਾਣਾ ਹੈ। ਅੱਜ ਨਾ ਆਪਾਂ ਲੋਕਲ ਜਾਣਾ ਕਰਕੇ ਨਾ ਮੈਂ ਰਾਈਡਿੰਗ ਜੈਕਟ ਪਾਈ ਆ ਨਾ ਗਲਵਸ ਪਾਏ ਆ ਯਾਰ, ਕਿਉਂਕਿ ਮਜ਼ਾ ਜਿਹਾ ਨਹੀਂ ਆਉਂਦਾ ਉਵੇਂ। ਜੇ ਰਾਈਡ 'ਤੇ ਜਾਣਾ ਹੋਵੇ ਲੰਬੀ ਤਾਂ ਫੇਰ ਹੀ ਇਹ ਚੀਜ਼ਾਂ ਪਾਉਣ ਦਾ ਸਵਾਦ ਆ। ਤੁਹਾਨੂੰ ਦੱਸਿਆ ਆਪਾਂ ਜਸਟ ਚੈਕਿੰਗ ਦੇ ਲਈ ਆਏ ਸੀਗੇ ਲੋਕਲ। ਆ ਗਿਆ ਫੂਲੇ ਵਾਲਾ, ਬਾਘੇ ਪੁਰਾਣੇ ਤੱਕਰ ਗੇੜਾ ਮਾਰਿਆ ਬਸ, ਕੁਛ ਖਾ ਪੀ ਆਏ, ਨਾਲੇ ਜਿਹੜਾ ਜ਼ਰੂਰੀ ਸਮਾਨ ਸੀ ਉਹ ਲਿਆਂਦਾ, ਨਾਲੇ ਕੈਮਰੇ ਦੀ ਟੈਸਟਿੰਗ ਹੋ ਗਈ ਆਪਣੀ। ਯਾਰ ਜਦੋਂ ਇੱਕ ਚੀਜ਼ ਮੈਂ ਦੇਖੀ ਅੱਜ, ਜਿਵੇਂ ਕੋਈ ਤਿਆਰੀ ਨਹੀਂ ਸੀਗੀ ਜਾਣ ਦੀ ਕਿਤੇ ਵੀ, ਸਿੰਪਲ ਬਸ ਇੱਥੋਂ ਤੱਕ ਗੇੜਾ ਮਾਰਨੀ ਆ ਗਈ, ਤਾਂ ਕਿਤੇ ਨਾ ਕਿਤੇ ਨਾ ਚਲਾਉਣਾ ਔਖਾ ਲੱਗਦਾ। ਜਦੋਂ ਨਾਲ ਯਾਰ ਬੇਲੀ ਹੁੰਦੇ ਆ, ਪੂਰਾ ਟੈਟ ਵੈਟ ਹੋ ਕੇ ਸਮਾਨ ਸਮੂਨ ਮਗਰ ਲੋਡ ਕੀਤਾ ਹੁੰਦਾ ਏ ਭਾਈ, ਫੇਰ ਸਵਾਦ ਆਉਂਦਾ ਯਾਰ। ਬਹੁਤ ਦੂਰ ਦੂਰ ਤੱਕ ਜਾ ਆਨੰਦ ਆ ਜਾਂਦਾ ਉਦੋਂ, ਫੇਰ ਜਮਾਂ ਨਹੀਂ ਮਹਿਸੂਸ ਹੁੰਦਾ ਵੀ ਥਕਾਵਟ ਜਾਂ ਕੀ ਆ ਯਾਰ, ਸੱਚੀ ਗੱਲ ਆ ਯਾਰ।
ਹੁਣ ਸਰਵਿਸ ਹੋਣੀ ਸੀਗੀ ਇਹਦੀ, ਚੱਲ ਗਿਆ ਹੁਣ ਪਚਾਸੀ ਸੌ ਚੱਲਿਆ ਹਲੇ, ਪਚਾਸੀ ਸੌ ਪਚਾਸੀ ਸੌ ਸਤਵੰਜਾ। ਤੇ ਚਲੋ ਕਿਲੋਮੀਟਰ ਵਾਲੀ ਸਰਵਿਸ ਨਹੀਂ ਸੀ, ਬਟ ਉਹ ਟਾਈਮ ਪੀਰੀਅਡ ਜਿਹੜਾ ਹੁੰਦਾ ਉਹਦਾ ਕਰਕੇ ਸਰਵਿਸ ਦੀ ਮੈਨੂੰ ਕਾਲ ਆਈ। ਮੈਂ ਯਾਰ ਜਾ ਹੀ ਨਹੀਂ ਸਕਿਆ ਗਾ, ਬਿਜ਼ੀ ਸੀਗਾ ਥੋੜ੍ਹਾ, ਜੋਬ ਦਾ ਕੰਮ ਇੱਦਾਂ ਹੀ ਆ ਕਿ ਆਫ ਨਹੀਂ ਸੀਗਾ, ਤੇ ਇੱਕ ਗਰਮੀ ਜ਼ਿਆਦਾ ਸੀਗੀ। ਬਟ ਉਹਨਾਂ ਨੇ ਚਲੋ ਐਂਟਰੀ ਪਾ ਦਿੱਤੀ ਉੱਥੇ, ਕਹਿੰਦੇ ਵੀ ਠੀਕ ਆ ਤੁਹਾਡਾ ਬਾਈਕ ਇੱਥੇ ਆਇਆ ਸੀਗਾ, ਕਿਉਂਕਿ ਕਿਲੋਮੀਟਰ ਰਨਿੰਗ ਤਾਂ ਉਹਨੇ ਹੋਈ ਨਹੀਂ ਸੀ, ਦਸ ਹਜ਼ਾਰ 'ਤੇ ਹੋਣੀ ਸੀਗੀ। ਹੁਣ ਜਿਹੜਾ ਟੂਰ ਅਸੀਂ ਲਾਉਣਾ ਮੈਨੂੰ ਲੱਗਦਾ ਉਹਦੇ ਵਿੱਚ ਇਹ ਪੂਰਾ ਕਵਰ ਹੋ ਜਾਣਾ ਜਿੰਨਾ ਕੁ ਗੈਪ ਰਹਿ ਗਿਆ ਏ, ਪਰ ਉਦੋਂ ਪਹਿਲਾਂ ਮੈਨੂੰ ਸਰਵਿਸ ਕਰਾ ਕੇ ਜਾਣੀ ਪੈਣੀ ਆ। ਥੋੜ੍ਹਾ ਚੈੱਕਅਪ ਵਗੈਰਾ ਹੋ ਜਾਂਦਾ ਯਾਰ, ਫਿਲਟਰ ਫੁਲਟਰ, ਕਿਉਂਕਿ ਗੁਲਾਬਾ ਸਾਈਡ ਜਦੋਂ ਗਏ ਸੀ ਬੜਾ ਬੁਰਾ ਹਾਲ ਸੀ ਉੱਧਰ, ਹੀਟ ਵੀ ਹੋ ਗਿਆ ਸੀਗਾ। ਵੀਡੀਓ ਦੇ ਵਿੱਚ, ਵੀਡੀਓ ਸੱਚ ਮੈਂ ਕਵਰ ਨਹੀਂ ਕੀਤਾ ਉਹ। ਉੱਧਰ ਜਦੋਂ ਗਏ ਆ ਗੁਲਾਬਾ ਬੁਲਟ ਹੀਟ ਹੋ ਗਿਆ, ਉੱਪਰ ਚੜ੍ਹਾਈ ਸੀਗੀ ਜ਼ਿਆਦਾ, ਇਹਦਾ ਇੰਜਨ ਚੈੱਕ ਲਾਈਟ ਔਨ ਹੋ ਗਈ ਸੀ। ਫਿਰ ਉੱਥੋਂ ਚਲੋ ਮਨਾਲੀ ਲੋਕਲ ਬੁਲਟ ਦਾ ਸਰਵਿਸ ਸਟੇਸ਼ਨ ਸੀਗਾ ਰਾਇਲ ਐਨਫੀਲਡ ਦਾ, ਉੱਥੋਂ ਚੈੱਕ ਕਰਾਇਆ ਤੇ ਉਹਨਾਂ ਨੇ ਦੱਸਿਆ ਵੀ ਹੀਟ ਹੋ ਹੋਣੇ ਕਰਕੇ ਥੋੜ੍ਹਾ ਜਿਹਾ ਦਿੱਕਤ ਆ ਗਈ। ਤੇ ਚਲੋ ਯਾਰ ਹੁਣ ਥੋੜ੍ਹਾ ਰੂਟ ਜਿਹੜਾ ਲੰਬਾ ਏ, ਤੇ ਜਾਣ ਤੋਂ ਪਹਿਲਾਂ ਚੈਕਿੰਗ ਕਰਵਾ ਕੇ ਜਾਵਾਂਗੇ ਪ੍ਰੋਪਰ। ਕਰਮ ਵਾਲਾ ਰਾਜਾ ਯਾਰ ਆਪਣਾ, ਬਹੁਤ ਦੁਨੀਆ ਦਿਖਾ ਦੀ ਇਹਨੇ। ਹਾਂ ਬਈ ਆ ਆ ਗਿਆ ਪਿੰਡ ਆਪਣਾ, ਪਿੰਡ ਮਾਣੂਕੇ। ਹਾਂ ਬਾਬੇ ਦੀ ਜਗ੍ਹਾ, ਧੰਨ ਧੰਨ ਬਾਬਾ ਭੂਰੀ ਵਾਲਾ ਜੀ। ਧੁੱਪ ਤੋਂ ਬਾਅਦ ਹੁਣ ਫੇਰ ਮਿੱਟੀ ਜਿਹੀ ਉੱਡਣ ਲੱਗ ਗਈ ਯਾਰ। ਗਰਮੀ 'ਚ ਵੈਸੇ ਹੈ ਤਾਂ ਔਖਾ ਹੀ ਆ, ਰਾਈਡ ਕਰਨੀ ਵੀ ਔਖੀ ਆ ਯਾਰ। ਬਸ ਹੁਣ ਜਦੋਂ ਜਾਣਾ ਸ਼ਾਮ ਨੂੰ ਹੀ ਜਾਣਾ ਹੈ, ਕਿਉਂਕਿ ਦਿਨੇ ਤਾਂ ਜਾਣ ਦਾ ਕੋਈ ਕੰਡੀਸ਼ਨ ਬਣਦੀ ਨਹੀਂ ਗੀ। ਦਿਨੇ ਤਾਂ ਬੜਾ ਗਰਮੀ 'ਚ ਔਖੇ ਹੋ ਜਾਈਦਾ ਬੰਦਾ, ਕਿਤੇ ਖੜ੍ਹ ਕੇ ਪਾਣੀ ਪੀ ਲਿਆ, ਕਿਤੇ ਕੁਛ ਕਿਤੇ ਕੁਛ, ਔਖਾ ਹੋ ਜਾਂਦਾ ਯਾਰ। ਤਾਂ ਇਸ ਕਰਕੇ ਜਦੋਂ ਵੀ ਹੁਣ ਗਿਆ ਸ਼ਾਮ ਨੂੰ ਹੀ ਫੇਰ ਜਾਣਾ, ਬਸ ਸ਼ਾਮ ਦੀ ਪਲੈਨਿੰਗ ਹੀ ਕਰਨੀ ਆ।
ਜਦੋਂ ਬੱਦਲ ਜੇ ਹੁੰਦੇ ਨਾ, ਉਦੋਂ ਨਜ਼ਾਰਾ ਆਉਂਦਾ ਹੈ। ਆਹ ਕਿੰਨੇ ਫੇਰ ਬੱਦਲ ਹੋ ਗਏ, ਜ਼ਿਆਦਾ ਛਾਂ ਹੋ ਗਈ। ਜਦੋਂ ਫਿਰ ਕੱਢਦਾ ਧੁੱਪ, ਉਦੋਂ ਕੱਢਦਾ ਕਰੰਟ ਪੂਰਾ ਇਹ। ਬਸ ਆਪਾਂ ਸਿੱਧਾ ਘਰੇ ਹੀ। ਸੁੰਨ ਸਾਂ ਪਈ ਆ ਗਲੀਆਂ 'ਚ ਯਾਰ।